ਦੇਖ ਲਓ ਯਾਰ, ਆਹ ਵੇਖੋ ਬੰਦੇ ਵਾਲਾ, ਐਡੇ ਬੰਦੇ ਉਹੋ ਜਿਹੇ ਯਾਰ ਵੀ ਲੋਕਾਂ ਨੂੰ ਇੰਨੀ ਜੈਲਸ ਆ ਗਈ ਹੈ ਨਾ ਕਿ ਬੰਦੇ ਇਹਨਾਂ ਨੇ ਘਾਹ ਲਾਇਆ ਸੀਗਾ, ਘਾਹ ਦੇ ਵਿੱਚ ਕੋਈ ਮਿਰਚਾਂ ਬੀਜ ਗਿਆ, ਵੇਖ ਲਓ ਕੋਈ।
ਉਹ ਚ ਗਵਾਰਾ ਹੀ।
ਇੰਨੀ ਜੈਲਸ ਨਹੀਂ ਜ਼ਰੂਰੀ ਹੁੰਦੀ ਬਈ, ਦੇਖ ਲਓ ਯਾਰ।
ਗਾਇਸ,
ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ? ਤੇ ਲੈਣ ਚੱਲੇ ਪੱਠਾ, ਪੱਠਾ ਲੈ ਚੱਲੇ ਪੱਠਾ।
ਆਓ ਗਾਇਸ, ਕਿੱਦਾਂ ਗਾਇਸ?
ਇਹ ਬੰਦਾ ਕਹਿੰਦਾ ਪੱਠੇ ਲੈ ਕੇ ਆਉਣੇ ਆ ਜੀ ਮੱਝਾਂ ਦੇ, ਮੱਝਾਂ ਵਾਸਤੇ ਬਰਗਰ ਇਕੱਠੇ ਲੈ ਕੇ ਆਉਣੇ ਹੈਗੇ।
ਗਾਇਸ, ਕਿਹਦੇ ਪੱਠੇ?
ਆ ਰੇਹੜੀ ਪਈ ਮਗਰ, ਆਪਾਂ ਚਲਾਈਦਾ ਮੋਟਰਸਾਈਕਲ, ਪਤਲਾ ਜਿਹਾ ਬੰਦਾ, ਦੋਨੇ ਪਤਲੇ ਪਤਲੇ ਹੈਗੇ। ਤੇ ਅੱਗੇ ਤੁਹਾਨੂੰ ਦਿਖਾਉਣੇ ਆ ਖੇਤ ਜਾ ਕੇ ਤੁਹਾਨੂੰ, ਆ ਜਾਓ। ਆਹ ਝੋਨਾ ਵੇਖੋ, ਝੋਨਾ ਬੜਾ ਮਰਿਆ ਜਾਗਾ। ਇਹ ਪਨੀਰੀ ਵਾਲਾ ਥਾਂ ਹੈਗਾ ਇਹ।
ਇਹ ਮੱਕੀ ਵਾਲਾ 26 ਝੋਨਾ ਜੀ।
ਮੱਕੀ ਵਾਲਾ।
ਇੱਧਰ ਵੀ ਵੇਖ ਲਿਆ ਮੱਕੀ ਵੱਢ ਕੇ ਝੋਨਾ ਲਾਇਆ ਗਾਇਸ।
ਇਧਰ ਵੀ ਆ ਵੀ ਇਹ ਝੋਨਾ ਕਿਹੜਾ ਹੈਗਾ ਇਹ?
ਇਹ 26 ਹੈ ਜੀ।
ਤੇ ਇੱਧਰ ਵੇਖੋ ਇਹਦਾ, ਇਹ ਡੋਗਰ ਬੂਥੇ ਦਾ ਵੇਖੋ ਤਾਂ ਕੱਦ ਦੇਖੋ ਕਿੱਡਾ ਇਹਦਾ।
ਇਹ ਡੋਗਰ ਪੂਜਾ ਜੀ। ਇਹ ਦੇਖੋ, ਚੈੱਕ ਕਰੋ।
ਤੂੰ ਮੋਟਰਸਾਈਕਲ ਧਿਆਨ ਦੇ ਇੱਧਰ ਨਾ ਸਾਨੂੰ ਮੂੰਹ ਤੇ ਮਾਰਦੀ, ਤੂੰ ਆਠੇ ਪਾਉਂਦਾ ਹੈਗਾ।
ਇਹ ਨਾ ਹੋ ਗਾਇਸ ਕਹੀਂ ਮੋਈ ਸਾਫ ਹੋ ਜਾਏ।
ਤੇ ਉਹ ਸਾਡੀ ਆ ਗਈ ਜੀ ਆਪਣੀ ਭਾਰਤੀ ਗੈਸ ਏਜੰਸੀ, ਜਿੱਥੋਂ ਸਾਰੇ ਪਿੰਡ ਦੇ ਰੋਟੀਆਂ ਰੋਟੀਆਂ ਪੱਕਦੀਆਂ ਹੈਗੀਆਂ, ਲੰਗਰ ਪੱਕਦਾ ਜਿੱਥੋਂ, ਇਹਨਾਂ ਦੇ ਬਦੌਲਤ ਹੀ ਲੰਗਰ ਪੱਕਦਾ ਹੈਗਾ।
ਭਾਰਤ ਗੈਸ ਜਾਂਦੀ।
ਤੇ ਹੁਣ ਅਸੀਂ ਪਹੁੰਚਣ ਵਾਲੇ ਆ ਅਸੀਂ
ਗਾਇਸ, ਰੋਟੀ ਖਾਣੇ ਦਾ ਮੱਥਾ ਟੇਕੋ ਗਾਇਸ। ਸਲਾਮ ਅਲੈਕੁਮ ਬਾਬਾ ਜੀ।
ਤੇ ਅੱਗੇ ਆਪਾਂ ਪਹੁੰਚਣ ਵਾਲੇ ਆ, ਘਰੋਂ ਟੱਪ ਕੇ ਆਪਣੇ ਖੇਤ ਆਉਣ ਵਾਲੇ ਆ, ਦਿਖਾਉਣੇ ਤੁਹਾਨੂੰ ਅੱਗੇ ਵੀਡੀਓ। ਪਿੱਪਲ ਜੀ ਖੇਤ ਵਿੱਚ ਬਹੁਤ ਵੱਡਾ ਬਰਗਦ ਨਹੀਂ, ਆਪਣਾ ਬੋਹੜ ਹੀ ਹੁੰਦਾ ਆਪਣਾ ਇਹ।
ਇਹ ਪੁਰਾਣਾ ਬਾਹਰ
ਕਿ ਪਿੱਪਲ ਹੁੰਦਾ? ਪਿੱਪਲ ਹੁੰਦਾ ਇਹ।
ਭਲਾ ਹੈ।
ਹਾਂਜੀ, ਪਿੱਪਲ ਹੁੰਦਾ ਜੀ ਇਹ। ਆ ਗਿਆ ਨੇ ਬਈ ਜਿਹਦੇ ਖਲਾਰਾ ਪਾਇਆ ਬਾਈ ਦਾ। ਦੇਖੋ ਸਫਾਈ ਵੇਖੋ ਤੇ ਕਿੰਨੀ ਇੱਧਰ ਵੇਖੋ ਤੇ ਸਫਾਈ। ਮੱਥੇ ਆਉਣ ਵੜਨ ਸਾਰ ਰੂੜੀ ਮੱਥੇ ਲੱਗਦੀ ਹੈ ਜੀ। ਪੱਠੇ ਵੇਖੋ, ਮੁੰਡੇ ਦਾ ਏਡੀ ਫੁਰਤੀ ਆ, ਪਹਿਲੇ ਵੱਢ ਕੇ ਰੱਖੇ ਪਏ ਆ, ਵੇਖੋ ਇੱਧਰ।
ਪੱਠੇ ਤਾਂ ਉਹੀ ਵੱਢੇ ਜਾਂਦੇ ਕਰਨ ਵਾਲੀ।
ਹਾਂ, ਆਪਦੇ ਵੱਢ ਦਿੰਦੇ ਪੱਠੇ। ਇਹ ਬੰਦੇ 'ਚ ਇੰਨੀ ਹਿੰਮਤ ਆ ਗਈ।
ਇਹ ਸੁਹਾਗਾ ਪਿਆ 4x4 tractor ਵੀ।
ਹਾਂ, ਇਹ ਬਹੁਤ ਭਾਰਾ ਸੁਹਾਗਾ ਦੇਖੋ ਜੀ, ਇੰਨਾ ਭਾਰਾ ਹੈਗਾ, ਇਹਨੂੰ ਨਾਟ ਕਹਿੰਦਾ ਮਾਂ ਖਾਈਦਾ ਹੈਗਾ ਇਹਨੂੰ। ਆਹ ਦੇਖੋ ਬੰਦਾ ਜੀ।
Hello guys.
ਤੇ ਮੋਟਰ ਚੱਲੀ ਜਾਂਦੀ ਆ, ਠੰਡਾ ਠੰਡਾ ਥਾਂ ਹੈਗਾ ਜੀ। ਲਓ ਜੀ, ਨਜ਼ਾਰੇ ਵੇਖੋ ਕਰਾਂ ਜੀ, ਠੰਡਾ ਠੰਡਾ ਪਾਣੀ ਪੂਰਾ ਫੁੱਲ ਪਾਣੀ ਨਜ਼ਾਰੇਦਾਰ। ਇੱਕ ਰਿਕਸ਼ਾ ਖੜਾ, ਉਹ ਤੂੜੀ ਦੇ ਘੁੱਪ ਲੱਗਿਆ ਵਾ। ਤੇ ਪੱਠੇ ਮੁੰਡਾ ਕਹਿੰਦਾ ਵੱਢੇ ਹੋਏ ਪਹਿਲਾਂ ਹੀ।
ਮੋਟਰ ਖਾਂਦੇ ਨੇ ਫਿਰ ਚੱਲਦੀ ਮੋਟਰ ਦੀ।
ਹਾਂ, ਮੋਟਰ ਚਲਾ ਦੇ ਕਰਾਂ ਦੀ ਹੁਣ, ਲੈ ਕਰਾਂ motor.
This is the Boparai starter. ਅੱਗੇ ਮਸ਼ਹੂਰੀ ਹੈ ਨਾ, Boparai starter. ਉਹ ਬੋਪਾ ਰਾਏ ਸਟਾਰਟਰ ਹੈ ਗਾਇਸ।
ਹਾਂ ਹਾਂਜੀ, ਬੋਪਾ ਰਾਏ ਦਾ ਸਟਾਰਟਰ ਲੱਗਿਆ ਵਾ, ਪਾਣੀ ਪਹਿਲਾਂ ਹੀ ਖੜਾ, ਪਤਾ ਨਹੀਂ ਮੋਟਰ ਕਾਹਤੋਂ ਛੱਡਤੀ ਨੇ। ਪੱਠਿਆਂ ਨੂੰ ਪਾਣੀ ਲਾ ਕੇ ਪਾਣੀ ਵੱਢਦਾ, ਪੱਠੇ ਵੱਢਦਾ ਹੁੰਦਾ।
ਹਾਂ, ਪੱਠੇ ਬੀਜੇ ਵੇ ਨਾ।
ਤੇ ਇਹ ਵੇਖੋ ਜੀ, ਲੋਕ ਪੱਠੇ ਬੀਜਦੇ, ਘਾਹ ਬੀਜਦੇ ਇੱਧਰ ਆ ਵੇਖੋ ਇੱਧਰ ਹੀ ਆ।
ਆਹ ਭੈਣਾ ਕੋਈ ਸਾਡੇ ਘਾਹ 'ਚ ਮਿਰਚ ਹੀ ਬੀਜ ਗਿਆ ਲੈ। ਇਹ ਘਾਹ ਬੀਜਿਆ ਸੀ।
ਆਹ ਲੈ ਲੈ, ਇਹਨਾਂ ਨੇ ਘਾਹ ਬੀਜਿਆ ਸੀਗਾ,
ਆਹ ਲੈ।
ਵਿੱਚ ਕੋਈ ਵੇਲ ਮਿਰਚਾਂ ਬੀਜ ਗਿਆ ਇਹ ਘਾਹ ਦੇ ਵਿੱਚ ਹੀ।
ਆਹ ਦਰਖਤ ਲਾਇਆ ਸੀ, ਉਹਨੂੰ ਕੋਈ ਤੋਰੀਆਂ ਦਾ ਬੂਟਾ ਲਾ ਗਿਆ।
ਆ ਵੇਖ ਲਓ ਯਾਰ, ਆ ਵੇਖੋ ਬੰਦੇ ਵਾਲਾ ਐਡੇ ਬੰਦੇ ਉਹੋ ਜਿਹੇ ਯਾਰ ਵੀ ਲੋਕਾਂ ਨੂੰ ਇੰਨੀ ਜਹਿਲਸ ਆ ਗਈ ਹੈ ਨਾ ਕਿ ਬੰਦੇ ਇਹਨਾਂ ਨੇ ਘਾਹ ਲਾਇਆ ਸੀਗਾ, ਘਾਹ ਦੇ ਵਿੱਚ ਕੋਈ ਮਿਰਚਾਂ ਬੀਜ ਗਿਆ, ਵੇਖ ਲਓ ਕੋਈ।
ਉਹ ਚ ਗਵਾਰਾ ਹੀ ਬੀਜ ਗਿਆ।
ਇੰਨੀ ਜਹਿਲਸ ਨਹੀਂ ਜ਼ਰੂਰੀ ਹੁੰਦੀ ਬਈ, ਦੇਖ ਲਓ ਯਾਰ।
ਤੋ ਗਾਇਸ, ਹਾਂ ਦੇ ਖੜ ਖੜ।
ਮੋਟਰ 1.5 ਘੰਟਾ ਉਹ ਛੱਡੀ ਨੂੰ ਚੱਲੀ ਯਾਰ, ਦਿੱਕਤ ਨਹੀਂ, ਲਾਈਟ ਹੈਗੀ ਆ।
ਉਹ ਤੂੰ ਛੱਡੀ ਨਹੀਂ ਨਾ ਕਦੇ।
ਹੈਂ, ਆ ਪਹਿਲਾਂ ਮੂੰਹ ਨਾ ਖਿੱਚ ਪਾਣੀ। ਆਏ
ਗਾਇਸ, ਠੀਕ ਹੈ।
ਦੇਖੋ ਜੀ ਪਾਣੀ ਚੱਲ ਪਿਆ।
ਕੁੰਤਾ ਵਾਟਰ ਓਰੀਜਨਲ ਗਾਇਸ।
ਚਲੋ ਜੀ, ਆਹ ਵੇਖੋ ਤੇਰੇ ਭਿੰਡੀਆਂ ਸੀਗੀਆਂ, ਘਾਹ 'ਚ ਭਿੰਡੀਆਂ ਲਾ ਗਿਆ ਕੋਈ ਯਾਰ।
ਇੰਡੀਆ ਭੈਣ ਦਾ ਗਵਾਰਾ
ਆ ਗਵਾਰਾ ਦੀਆਂ ਫਲੀਆਂ, ਗਵਾਰੇ ਦੀਆਂ ਫਲੀਆਂ ਸੱਚ, ਭਿੰਡੀਆਂ ਦੂਜੀਆਂ ਉਹ ਲੱਗੀਆਂ ਪਰੇ।
ਇੱਧਰ ਤੂੰ ਕਹੀਂ ਜੱਟ ਜੱਟ ਮਾੜਾ
ਹਾਂ, ਕੀ ਕਰਨ ਲੱਗਿਆ ਹੁਣ?
2 ਮਿੰਟ ਬਾਤ ਕਰਨੀ ਹੈ।
ਹੁਣ ਘਾਹ 'ਚੋਂ ਤਾਂ ਮਿਰਚਾਂ ਪੁੱਟ।
ਹੁਣ ਸਮਝ ਨਹੀਂ ਆ ਰਹੀ ਗਾਇਸ, ਕਿੱਧਰ ਖੁੱਲ ਜਾਏ।
ਹਾਂ, ਪਾਣੀ ਲੱਗੇ ਛੱਡਣ, ਪਾਣੀ ਲਾਉਣ ਚੱਲਿਆ ਪਾਣੀ ਓਏ।
ਤਾਂ ਗਾਇਸ ਵਿਹਲੇ ਹੋ
ਤੇ ਆਹ ਸੋਭਣਾ ਕੀ ਆਪਣਾ ਦੀ ਆ, ਵੇਖੋ ਇਧਰ।
ਹੈਂ।
ਆਹ ਆ ਗਿਆ ਝਾੜ ਕਰੇਲਾ, ਝਾੜ ਕਰੇਲਾ ਆ ਗਿਆ, ਪਰ ਕਰੇਲੇ ਲੱਗੇ ਨੇ ਇਹਨੂੰ, ਕੱਲਾ ਝਾੜ ਝਾੜ ਹੀ ਆ ਕੱਲਾ। ਇਹ ਜਿਹੜੀ ਇਹ ਆਪਣੇ ਅੱਜ ਦੇ ਸਫਲ ਕਿਸਾਨ ਆ ਜੀ, ਦੇਖੋ ਅਰੇ ਸਫਲ ਕਿਸਾਨ ਵੇਖੋ ਤੁਸੀਂ।
ਅੱਗੇ ਇੱਕ ਪ੍ਰੋਗਰਾਮ ਹੈ, ਮੇਰਾ ਪਿੰਡ ਮੇਰੇ ਖੇਤ, ਮੇਰਾ ਪਿੰਡ ਮੇਰੇ ਖੇਤ ਫੋਟੋ।
ਤਾਂ ਕਿ ਤੇ ਕਾਂ ਜਾਮਣ ਲੱਗੀਆਂ ਹੋਈਆਂ ਤੇ ਕੱਲਾ ਜਾਮਣ ਨਹੀਂ, ਕੱਲਾ ਇਹ ਬੂਟਾ ਬੂਟਾ ਇਹਨਾਂ ਦੇ ਵੀ ਇੱਥੇ ਆ ਓਏ।
ਕਿੱਥੇ ਜਾਣ ਦਿਖਾਈ ਕਿੱਥੇ ਲੈ ਕਿੱਧਰ ਦੇ ਕਿੱਥੇ ਜਾਣ।
ਹਾਂ, ਜਾਮਣ ਹੀ ਇਕੱਲੀ ਇਹ ਤਾਂ, ਇਕੱਲੀ ਜਾਮਣ ਜਾਮਣ ਹੀ ਹੈਗੀ।
ਆਹ ਦੇਖੋ, ਆਹ ਵੇਖ ਲੈ, ਹਰੀਆਂ ਮਿਰਚਾਂ ਲਾਈਆਂ ਸੀ, ਆ ਲਾਲ ਹੋ ਗਈਆਂ। ਕੋਈ ਬੀ ਗਲਤ ਦੇ ਦਾ।
ਗਲਤ ਗੱਲ ਆ ਵੀ ਮੇਰਾ ਬਈ, ਐਂ ਨਾ ਕਰਿਆ ਕਰੋ ਯਾਰ। ਹੁਣ ਤੁਹਾਨੂੰ ਦਿਖਾਉਣਾ ਮੁੰਡੇ ਪੱਠੇ ਚੱਕਦਾ ਕਿਵੇਂ ਆ ਇਹ, ਚੱਕਣ ਦੀ ਤਕਨੀਕ ਵੱਖਰੀ ਹੈ ਇਹਦੀ। ਹੁਣ ਇਹ ਪਹਿਲਾਂ ਡੈਡੀ ਦਾ ਪਹਿਲਾਂ ਗਾਲਾਂ ਕੱਢੂਗਾ ਆ ਕੇ।
ਚਮਕਾਈ ਪਈ ਆ ਭੈਣ।
ਹਾਂ, ਕਹੀ ਕਿਹੜੀ ਯਾਰ ਇਹ ਯਾਰ?
ਰੋਟੀ ਖਾਣ ਵਾਲੇ ਥਾਲ ਹੁੰਦੇ ਆ ਤੇ ਧੰਨਾ ਭਾਈ ਦੀ ਪਾਪਿਆਂ ਨਾਲ।
ਹਾਂ, ਤੇ ਸਟੀਲ ਦੀ ਹੈ ਕਿ ਲੋਹੇ ਦੀ ਇਹ?
ਤੇ ਕਹੀ ਇਹਦੀ ਸ਼ਾਰਪ ਸਟੀਲ ਦੀ ਕਹੀ ਵੱਜਦੀ ਆ।
ਸਟੀਲ ਦੀ ਕਹੀ ਹੈ, ਵੱਡੀ ਕਹੀ ਬਣਾਈ ਵੀ ਆ, ਬੰਦੇ ਝੁਕਿਆ ਨਹੀਂ ਹੁੰਦਾ ਤੋਂ।
ਕੋਠੀ ਸਫਾਈ ਪੂਰੀ ਹੈ।
ਹਾਂ, ਪੁਰਾਣੀ ਹੈਗੀ ਇਹਨਾਂ ਦੀ ਹੋਈ ਕੁਰਸੀ ਪਈ ਹੈਗੀ ਪੁਰਾਣੀ, ਇਹਦੇ ਪੜਦਾਦੇ ਦੀ ਆ ਇਹ, ਤੇ ਚੱਕ ਕੇ ਇੱਥੇ ਲਿਆਏ। ਇਹ ਬਹੁਤ ਮਹਿੰਗੀ ਹੈ, ਇਹਦਾ ਕਰੋੜ ਰੁਪਏ ਮੰਗਦੇ ਸੀਗੇ ਇਹਦਾ। ਉਹ ਕਹਿੰਦੇ ਨਹੀਂ, ਕਹਿੰਦੇ ਘਰੋਂ ਚੱਕਣ ਆ ਗਏ ਸੀਗੇ ਲੋਕ, ਤੇ ਕਹਿੰਦੇ ਨਹੀਂ ਇੱਥੇ ਰੱਖ ਦਿੰਨੇ ਹੁਣ, ਮਹਿੰਗੀ ਜ਼ਿਆਦਾ ਕਰਕੇ। ਤੇ ਲੋ ਜੀ, ਆਪਾਂ ਇੱਥੇ ਸਮਾਪਤੀ ਕਰਦੇ ਆਂ ਆਪਣੇ ਵਲੌਗ ਦੀ।
ਪੱਠੇ ਚੱਕ ਪੱਠੇ 18 ਟਾਇਰਾਂ ਜਦੋਂ ਦਾ ਟਰਾਲਾ ਪਾਲਿਆ
ਆਹ ਵੇਖੋ, ਗੱਡੀ ਦੇ ਮਗਰ ਲਾਏ ਪਏ ਹੋਏ ਇੱਧਰ, ਲਾਏ ਬਹੁਤ ਮਹਿੰਗੇ ਲੱਗੇ ਹੋਏ ਆ ਇਹ।
18 ਟਾਇਰਾਂ ਹੈ।
18 ਇੰਚ ਲਾਏ ਨਾ ਇਹਦੇ ਮਗਰਲੇ।
ਇਹਦੇ ਲਾਏ ਜਿਹੜੇ ਇਹ ਇਹ ਐਗਜ਼ੌਸਟ ਪਵਾਏ ਵੇ, ਐਗਜ਼ੌਸਟ।
ਐਗਜ਼ੌਸਟ ਲਵਾਏ ਆ? ਅੱਛਾ ਜੀ।
ਬੂਮ ਬੂਮ ਬੂਮ।
ਧੂਮ ਮਚਾਲੇ ਵਾਲਾ ਉਹੀ ਹੈ ਨਾ ਮੋਟਰਸਾਈਕਲ ਇਹ?
ਚਲੋ।
ਹਾਂ। ਜਾਂ ਧੂਮ ਮਚਾਲੇ ਫਿਲਮ 'ਚ ਨਹੀਂ ਆਇਆ ਸੀਗਾ, ਜਾਂ ਇੱਕ ਉਹ ਬਣਿਆ ਤੇ ਜਾਂ ਇੱਕ ਇਹਦੇ ਕੋਲੇ ਆ ਮੋਟਰਸਾਈਕਲ, ਬਸ ਇਹ ਦੋ ਹੀ ਮੋਟਰਸਾਈਕਲ ਬਣੇ ਸੀਗੇ ਹਾਲੇ ਤੱਕ, ਤੇ ਕੋਈ ਤੀਜਾ ਮੋਟਰਸਾਈਕਲ ਨਹੀਂ ਬਣਿਆ ਹੈਗਾ। ਤੇ ਇੰਨਾ ਫੇਮਸ ਮੋਟਰਸਾਈਕਲ ਆ, ਇਹ ਤੁਰਦਾ ਜਮਾਂ ਹੀ ਨਹੀਂਗਾ। ਉਹ ਬਾਹਲਾ ਭੱਜਦਾ ਸੀ, ਇਹ ਜਮਾਂ ਹੀ ਨਹੀਂ ਤੁਰਦਾ ਗਾ। ਇਹ ਮੋਟਰਸਾਈਕਲ 'ਚ ਇੰਨਾ ਫਰਕ ਹੈਗਾ। ਇਹ ਧੂਮ ਮਚਾਲੇ 4 ਸੀਗਾ।
तो फाइनली गाइस, हम पट्ठों के खेत में आ गए हैं। ये ਪਾਕਿਸਤਾਨ ਕਹਿੰਦੇ ਨੇ ਪੈਲੀਆਂ ਚ ਆ ਗਏ हैं ਜੀ।
ਹਾਂ, ਇਹ ਹੀ ਮੰਨ ਲਾ ਕੇ ਕੋਈ ਘਾਹ 'ਚ ਪੱਠੇ ਲਾ ਗਿਆ ਮੰਨ ਲਾ ਵੀ ਨਾ। ਇਹ ਚਰਾ ਗਾ ਇਹ। ਲਓ ਜੀ, ਪੱਠੇ ਇੱਕ ਬੰਦਾ ਚੱਕੀ ਜਾਂਦਾ ਹੁਣ।
ਇਹਦਾ ਪਾਛਾ ਜਿਹੜਾ ਬਲੇਡ ਨਾਲੋਂ ਭੈੜਾ ਜੀ ਇਹਦਾ ਪਾਛਾ।
ਹਾਂ, ਤਾਂ ਉਹ ਤੇਰਾ ਗਿੱਟੇ ਦੱਸੇ ਤੇਰੇ ਤਾਂ, ਤੇਰੇ ਗਿੱਟੇ ਦੱਸ ਰਹੇ ਤੇਰੇ ਤਾਂ ਵੀ ਚਰੀ ਜਾ।
ਹਾਂ, ਬਾਕੀ ਐ ਨਾ, ਆ ਦੇਖ ਲਾ, ਲੋਕੀ ਬੜਾ ਲੇਟ ਉੱਠਦੇ ਆ।
ਹਾਂ।
ਤੜਕੋ ਪੱਠੇ ਵੇਲਾ।
ਹਾਂ।
ਆਪਾਂ ਟਾਈਮ ਨਾਲ ਪੱਠੇ ਲੈ ਜਾਈਦੇ ਆ।
ਹਾਂ, ਟਾਈਮ ਨਾਲ ਸਾਡੇ ਸੂਰਜ ਵੇਲ ਵਾਲੇ ਵੇ ਉਹ ਸਿਰ ਤੇ ਹੀ ਹਾਲੇ ਤੱਕ ਉਹ ਨਹੀਂ ਹੁੰਦਾ ਗਾ, ਉਹ ਬੱਦਲਾਂ ਉਹਲੇ ਕੀਤਾ ਫੋਨ ਕਰਕੇ।
ਸੂਰਜ ਤੋਂ ਬਚਣ ਦੇ ਮਾਰੇ। ਤੂੰ ਮੈਂ ਪਰਦਾ ਕਰਦਾ ਪਰ
ਹਾਂ, 12 ਵਜੇ ਪੱਠੇ ਲਿਆਉਂਦਾ ਮੁੰਡਾ, ਬਹੁਤ ਸੁਨੇਹਾ ਲੈ ਕੇ ਆਉਂਦਾ ਪੱਠੇ ਇਹ। ਜਿੰਨਾ ਟਾਈਮ ਘਰੋਂ ਗਾਲਾਂ ਗੂਲਾਂ ਨਾ ਮਿਲਣ, ਓਨਾ ਟਾਈਮ ਉਦੋਂ ਬਾਅਦ ਬੰਦਾ ਜਾ ਕੇ ਉੱਠਦਾ ਗਾ, ਐਉਂ ਤਾਂ ਨਹੀਂ।
ਹਿੰਮਤ ਹੀ ਬਹੁਤ ਆ। ਇੱਕ ਤਾਂ ਹੁੰਦਾ ਸਫਲ ਕਿਸਾਨ, ਇੱਕ ਹੁੰਦਾ ਹਿੰਮਤੀ।
ਹਾਂ ਹਾਂ, ਇਹ ਅਹਿਮਦ ਕਿਸਾ
ਇਹ ਹਿੰਮਤ ਉਹ ਕਹਿੰਦੇ ਨੇ ਕਿ ਬੇਹਿੰਮਤ।
ਇਹ ਦੋਨੇ ਮੈਕਸ ਨਹੀਂ, ਦੋਨੇ ਜੋੜ ਕੇ ਇਹ ਬੜਾ ਬਾਜੀ ਚੀਜ਼ ਬਣਦੀ ਆ, ਸਫਲ ਤੇ ਹਿੰਮਤੀ।
ਹਾਂ,
ਉਹ ਇਹ ਆ ਬਾਈ ਆ ਉਹ।
ਉਹ ਜਿਹੜਾ ਕਹਿੰਦਾ ਕਿ ਕਹਿੰਦਾ ਬੇਹਿੰਮਤੇ ਨੇ ਲੋਕ ਜੋ
ਚੱਲ ਤੂੰ ਪੱਠੇ ਚੱਕ ਲਾ, ਰਹਿਣ ਦੇ ਗੁੱਸੇ ਨੂੰ।
ਬੇਹਿੰਮਤੇ ਨੇ ਲੋਕ ਨੀ ਸ਼ਿਕਵਾ ਕਰਨ ਮੁਕੱਦਰਾਂ ਦਾ, ਉੱਠਣ ਵਾਲੇ।
ਹਾਂ, ਮੋਟਰਸਾਈਕਲ ਹੀ ਵੇਖ ਲਓ, ਜਮਾਂ ਤੇਲ ਨਹੀਂ ਖਾਂਦਾ, ਨਾ ਸਟਾਰਟ ਹੀ ਖੜਾ ਹੈਗਾ। ਕਈ ਵਾਰ ਧੱਕਾ ਲਾ ਕੇ ਸਟਾਰਟ ਕਰਨਾ ਪੈਂਦਾ ਕਈ ਵਾਰ ਇਹ। ਵੇਖ ਲਓ, ਇੰਨੇ ਪੱਠੇ ਲੈ ਕੇ ਜਾਣੇ ਆ, ਉਦੋਂ ਬੜਾ ਤੇਲ ਮੋਟਰਸਾਈਕਲ ਤੇ ਮਚਾ ਦੇਣਾ ਗਾ। ਪੱਠੇ ਥੋੜੇ ਨੇ, ਤੇਲ ਬਾਹਲਾ ਮਚਾ ਦਿੰਦੇ ਆ। ਦੇਖੀ ਜਾਂਦੀ ਹੁਣ। ਪਹਿਲਾਂ ਮੁੰਡਾ ਵੇਖੋ ਜੀ, ਪਹਿਲਾਂ ਪੱਠੇ ਵੱਢ ਕੇ ਜਾਂਦਾ ਮੋਟਰਸਾਈਕਲ ਤੇ ਗੇੜਾ ਲਾ ਕੇ, ਠੀਕ ਆ, ਫਿਰ ਦੁਪਹਿਰੇ ਆ ਕੇ ਚੱਕ ਕੇ ਲੈ ਕੇ ਜਾਂਦਾ।
ਨਹੀਂ ਨਹੀਂ, ਚਾਰਜਰ ਸਕੂਟਰ
ਹਾਂ, ਚਾਰਜਿੰਗ ਵਾਲੀ। ਅੱਛਾ, ਚਾਰਜਿੰਗ ਸਕੂਲੇ ਬੰਦਾ ਪੱਠੇ ਵੱਢਦਾ, ਫੇਰ ਆ ਕੇ ਮੋਟਰਸਾਈਕਲ ਲੈ ਕੇ ਜਾਣਾ, ਫੇਰ ਕਿਤੇ ਪੱਠੇ ਵੱਢੇ ਜਾਂਦੇ ਤੇ।
ਭੈਣ ਦੇ ਖਾ ਕੇ ਅੱਜ ਲਿਆਣਾ ਤਾਂ ਉਹ ਤਾਂ ਐਵੇਂ ਨੂੰ ਤਾਂ ਢਾਹ ਚੱਲਦੀ ਨਹੀਂ ਵੀਰੇ ਖੜੇ ਤੇ।
ਹਾਂ, ਲਓ ਜੀ, ਮੁੰਡੇ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਆਪਾਂ ਅਗਲਾ ਵਲੌਗ ਲੈ ਕੇ ਆਵਾਂਗੇ ਜਲਦੀ। ਸਤਿ ਸ੍ਰੀ ਅਕਾਲ ਜੀ, ਧੰਨਵਾਦ, Good night.
Good bye, good night.